ਤੁਹਾਨੂੰ ਖੰਡਾ ਖੜਕਾਉਣਾ ਪੈਣਾ ਹੈ। ਖੰਡਾ ਉਹਨਾਂ ਤੇ ਨਹੀਂ ਖੜਕਾਉਣਾ, ਆਪਣੇ ਆਪ ਤੇ ਖੜਕਾਉਣਾ ਹੈ। ਅਸੀਂ ਠੀਕ ਹੋਣਾ, ਅਸੀਂ ਬੰਦੇ ਬਣਨਾ ਹੈ। ਕਿਸੇ ਬੰਦੇ ਤੇ ਡਾਂਗ ਨਹੀਂ ਚੱਕਣੀ, ਕਿਸੇ ਤੇ ਗੰਡਾਸਾ ਨਹੀਂ ਚੱਕਣਾ, ਕਿਸੇ ਨੂੰ ਗਾਲ ਨਹੀਂ ਕੱਢਣੀ, ਕਿਸੇ ਨੂੰ ਮਾੜਾ ਨਹੀਂ ਬੋਲਣਾ। ਅਗਲੇ ਆਪਣੇ ਧਰਮ ਦਾ ਪ੍ਰਚਾਰ ਆਪਣੇ ਤਰੀਕੇ ਨਾਲ ਕਰਦੇ ਨੇ, ਸਾਨੂੰ ਸਾਡਾ ਕਰਨਾ ਚਾਹੀਦਾ ਹੈ। ਅਗਲੇ ਜੀਸਸ ਨੂੰ ਲੈ ਕੇ ਤੁਰੇ ਨੇ, ਅਸੀਂ ਕਲਗੀਆਂ ਵਾਲੇ ਨੂੰ ਲੈ ਕੇ ਤੁਰੋ। ਅਗਲੇ ਕੋਲ ਜੀਸਸ ਦਾ ਕੀ ਇਤਿਹਾਸ ਹੈ ਉਹ ਜਾਣਨ। ਅਸੀਂ ਮਾੜਾ ਨਹੀਂ ਕਹਿੰਦੇ। ਈਸਾਈਆਂ ਨੂੰ ਰੋਕਣਾ, ਈਸਾਈਆਂ ਦਾ ਸਮਾਗਮ ਨਾ ਹੋਵੇ, ਕਿਉਂ ਨਾ ਹੋਵੇ? ਉਹਨਾਂ ਨੂੰ ਹੱਕ ਹੈ ਪ੍ਰਚਾਰ ਕਰਨ ਦਾ। ਇੱਥੇ ਮੁਸਲਮਾਨ ਪ੍ਰਚਾਰ ਕਰਦੇ ਨੇ, ਕਰਨ, ਉਹਨਾਂ ਨੂੰ ਹੱਕ ਹੈ। ਜੈਨੀ ਕਰਨ, ਬੋਧੀ ਕਰਨ, ਹਿੰਦੂ ਕਰਨ, ਕੋਈ ਕਰੇ। ਕੋਈ ਕਿਸੇ ਨੂੰ ਲੈ ਕੇ ਤੁਰੇ, ਕੋਈ ਕਿਸੇ ਨੂੰ ਲੈ ਕੇ ਤੁਰੇ, ਕੋਈ ਕਿਸੇ ਨੂੰ ਲੈ ਕੇ ਤੁਰੇ। ਸਿੱਖੋ, ਤੁਸੀਂ ਕਲਗੀਆਂ ਵਾਲੇ ਪਾਤਸ਼ਾਹ ਦਾ ਇਤਿਹਾਸ ਲੈ ਕੇ ਤੁਰੋ। ਮਾਫ ਕਰਨਾ, ਸਾਰੇ ਸਤਿਕਾਰਯੋਗ ਨੇ, ਸਤਿਕਾਰਯੋਗ ਹੋਣਗੇ, ਪਰ ਬਾਜਾਂ ਵਾਲੇ ਪਾਤਸ਼ਾਹ ਅੱਗੇ ਕੋਈ ਨਹੀਂ ਖਲੋ ਸਕਣਾ।